ਹੈ ਨਾ, ਸਟੋਰੀ ਇੱਕ ਸੁਨਿਆਰਿਆਂ ਦੇ ਪਰਿਵਾਰ ਦੀ ਹੈਗੀ ਹੈ। ਤੇ ਬੰਦੇ ਦੀ ਡੈਥ ਹੋ ਗਈ। ਓਕੇ। ਤੇ ਘਰ 'ਚ ਇੱਕਦਮ ਪ੍ਰੋਬਲਮ ਆ ਗਈ। ਤੇ ਉਹਨੇ ਫਿਰ ਆਪਣੀ ਜਿਹੜੀ ਵਹੁਟੀ ਸੀ, ਜਿਹਦਾ ਹਸਬੈਂਡ ਮਰਿਆ ਸੀ, ਉਹਨੇ ਇੱਕ ਨੈਕਲੇਸ ਕੱਢਿਆ ਆਪਣੀ ਅਲਮਾਰੀ ਚੋਂ। ਉਹ ਕਹਿੰਦੀ ਆਪਣੇ ਮੁੰਡੇ ਨੂੰ, ਜਾ ਕੇ ਚਾਚੇ ਦੀ ਦੁਕਾਨ ਤੇ ਵੇਚ ਆ। ਓਕੇ। ਕਿਉਂਕਿ ਚਾਚਾ ਵੀ ਸੁਨਿਆਰਾ ਸੀ।
ਸੇਵਿੰਗਸ ਲਈ।
ਸੇਵਿੰਗਸ ਲਈ, ਕਿਉਂਕਿ ਘਰ ਚਲਾਉਣਾ ਨਾ ਹੁਣ। ਤੇ ਉਹ ਚਾਚੇ ਕੋਲ ਗਿਆ, ਚਾਚੇ ਨੂੰ ਕਹਿੰਦਾ, ਚਾਚਾ ਜੀ, ਇਹ ਜਿਹੜਾ ਸੋਨੇ ਦਾ ਸੈੱਟ ਹੈਗਾ, ਇਹ ਵੇਚਣਾ ਹੈਗਾ, ਘਰ ਚਲਾਉਣਾ, ਗੁਜ਼ਾਰਾ ਨਹੀਂ ਹੋ ਰਿਹਾ, ਕਿਉਂਕਿ ਕਮਾਉਣ ਵਾਲਾ ਕੋਈ ਹੈ ਨਹੀਂ ਹੁਣ। ਚਾਚੇ ਨੇ ਸੈੱਟ ਦੇਖਿਆ, ਕਹਿੰਦਾ, ਪੁੱਤਰ, ਮੰਮੀ ਨੂੰ ਜਾ ਕੇ ਕਹਿ ਕਿ ਹਜੇ ਨਾ ਰੇਟ ਵਧੀਆ ਨਹੀਂ ਮਿਲਣਾ ਇਹਦਾ। Okay. This is not a good time to sell. ਪਰ ਮੈਂ ਕੀ ਕਰ ਸਕਦਾ, ਮੈਂ ਤੈਨੂੰ ਨੌਕਰੀ ਦੇ ਦਿੰਦਾ, ਤੂੰ ਮੇਰੇ ਕੋਲ ਕੰਮ ਕਰ, ਕੰਮ ਸਿੱਖ। ਤੇ ਕਹਿੰਦਾ, ਚਲੋ ਠੀਕ ਹੈ ਚਾਚਾ ਜੀ।
ਠੀਕ ਹੈ।
ਮੁੰਡਾ ਨੌਕਰੀ ਕਰਨ ਲੱਗ ਪੈਂਦਾ। 4 ਮਹੀਨੇ ਨੌਕਰੀ ਕਰਦਾ ਮੁੰਡਾ, ਸਾਰਾ ਕੰਮ ਸਿੱਖ ਜਾਂਦਾ। ਫਿਰ ਮੁੰਡਾ ਘਰ ਜਾਂਦਾ ਵਾਪਸ। ਘਰ ਜਾਂਦਾ ਤੇ ਕਹਿੰਦਾ, ਉਹ ਸੈੱਟ ਮੈਂ ਵੇਚਣਾ ਸੀ ਜਿਹੜਾ 4 ਮਹੀਨੇ ਪਹਿਲੇ ਮੈਂ ਲੈ ਕੇ ਆਇਆ ਸੀ, ਉਹ ਵੇਚਦਾ ਹੁਣ ਜਾ ਕੇ। ਸੈੱਟ ਅਲਮਾਰੀ ਚੋਂ ਕੱਢਦਾ ਤੇ ਮੁੰਡਾ ਸੈੱਟ ਦੇਖਦਾ ਤੇ ਸੈੱਟ ਨਕਲੀ ਹੁੰਦਾ।
ਓਏ ਹੋਏ।
ਤੇ ਫਿਰ ਉਹ ਆਂਦਾ ਆਪਣੇ ਚਾਚੇ ਨੂੰ ਕਿ ਤੂੰ 4 ਮਹੀਨੇ ਪਹਿਲੇ ਮੈਨੂੰ ਕਿਉਂ ਨਹੀਂ ਕਿਹਾ ਕਿ ਸੈੱਟ ਨਕਲੀ ਹੈ? ਹਾਂ। ਕਹਿੰਦਾ, ਮੈਂ ਤਾਂ ਨਹੀਂ ਕਿਹਾ ਕਿ ਜੇ ਮੈਂ ਉਸ ਟਾਈਮ ਕਹਿੰਦਾ ਨਕਲੀ ਹੈ, ਤੇਰੀ ਮਾਂ ਨੇ ਕਹਿਣਾ ਸੀ ਕਿ ਆਹ ਸਾਡੇ ਤੇ ਮਾੜਾ ਟਾਈਮ ਆਇਆ।
ਹਾਂ, ਸ਼ਰੀਕ ਮੁੱਕਰ ਗਏ।
ਸ਼ਰੀਕ ਮੁੱਕਰ ਗਏ। ਸੋ ਕਹਿੰਦਾ, ਮੈਂ ਚਾਹੁੰਦਾ ਸੀ ਤੂੰ ਕੰਮ ਸਿੱਖੇ, ਤੂੰ ਆਪ ਤੈਨੂੰ ਸਮਝ ਆਵੇ ਕਿ ਤੇਰਾ ਚਾਚਾ ਗਲਤ ਨਹੀਂ ਸੀ। ਹਾਂ। ਸੋ ਬਹੁਤ ਸਾਰੇ ਪਰਿਵਾਰ ਮਿਸਅੰਡਰਸਟੈਂਡਿੰਗ ਕਰਕੇ ਖਰਾਬ ਹੋ ਜਾਂਦੇ ਨੇ।